ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਬਾਰਾਂ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਵਧਿਆ ਹੋਇਆ ਹੈ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਾਣੀ ਆ ਵੀ ਚੁੱਕਿਆ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ, ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਦਰਅਸਲ ਇਹ ਬਿਹਾਰ ਦੀਆਂ ਤਸਵੀਰਾਂ ਨੇ। ਬਿਹਾਰ ਦੇ ਵਿੱਚ ਕਿਸ ਕਦਰ ਜਿਹੜੀ ਹੈ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਤੇਰਾਂ ਨਦੀਆਂ ਜਿਹੜੀਆਂ ਲਾਲ ਨਿਸ਼ਾਨ ਤੋਂ ਉੱਪਰ ਪਹੁੰਚ ਗਈਆਂ ਨੇ। ਇਹ ਬਿਹਾਰ ਦੀਆਂ ਤਸਵੀਰਾਂ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ, ਕਿਸ ਤਰ੍ਹਾਂ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਜਿਹੜਾ ਗਾ ਵੜ ਚੁੱਕਿਆ ਤੇ ਲੋਕ ਹੁਣ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਕਿਸ਼ਤੀਆਂ ਦੇ ਜ਼ਰੀਏ ਲੋਕ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀ ਹੈ। ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਜਿਹੜਾ ਗਾ ਵਹਾਅ ਕਿੰਨਾ ਤੇਜ਼ ਹੈ। ਦਰਅਸਲ ਨੇਪਾਲ ਦੇ ਵਿੱਚ ਜਿਹੜੀ ਹੈ ਭਾਰੀ ਬਾਰਿਸ਼ ਹੋਈ ਹੈ, ਜਿਸ ਕਾਰਨ ਨੇਪਾਲ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਤੇ ਨੇਪਾਲ ਦਾ ਜਿਹੜਾ ਪਾਣੀ ਸੀਗਾ ਉਹ ਬਿਹਾਰ ਵੱਲ ਨੂੰ ਛੱਡਿਆ ਗਿਆ, ਜਿਸ ਕਰਕੇ ਬਿਹਾਰ ਦੀਆਂ ਤੇਰਾਂ ਨਦੀਆਂ ਦੇ ਵਿੱਚ ਪਾਣੀ ਦਾ ਵਹਾਅ ਤੇਜ਼ ਹੋ ਰਿਹਾ ਹੈ। ਤਾਂ ਉਧਰ ਦਰਭੰਗਾ ਦੇ ਵਿੱਚ ਵੀ ਜਿਹੜਾ ਕੋਸੀ ਨਦੀ ਦਾ ਬੰਨ ਹੈ ਉਹ ਵੀ ਟੁੱਟ ਚੁੱਕਿਆ, ਜਿਸ ਨਾਲ ਲੱਖਾਂ ਲੋਕ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਤਾਂ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਗਾ ਪੁੱਜ ਗਿਆ, ਲੋਕ ਆਪਣੇ ਆਪ ਨੂੰ ਸੁਰੱਖਿਅਤ ਕੱਢ ਰਹੇ ਨੇ। ਕਿਸ਼ਤੀਆਂ ਦੇ ਜ਼ਰੀਏ ਲੋਕ ਆਪਣੇ ਘਰਾਂ ਨੂੰ ਛੱਡ ਕੇ ਦੂਰ ਕਿਸੇ ਸੁਰੱਖਿਅਤ ਥਾਂ ਤੇ ਜਾਣ ਦੇ ਲਈ ਮਜਬੂਰ ਨੇ। ਤਾਂ ਇਸ ਕਦਰ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਗਾ ਬਣਿਆ ਹੋਇਆ। ਨਦੀਆਂ ਜਿਹੜੀਆਂ ਨੇ, ਤੇਰਾਂ ਨਦੀਆਂ ਲਾਲ ਨਿਸ਼ਾਨ ਤੱਕ ਪਹੁੰਚ ਗਈਆਂ ਨੇ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ, ਤਾਜ਼ਾ ਤਸਵੀਰਾਂ ਨੇ ਬਿਹਾਰ ਤੋਂ ਸਾਹਮਣੇ ਆਈਆਂ ਨੇ। ਹਾਲਾਂਕਿ ਤੇਰਾਂ ਜ਼ਿਲ੍ਹੇ ਜਿਹੜੇ ਨੇ ਹੜ੍ਹਾਂ ਦੇ ਖਤਰੇ ਦੇ ਵਿੱਚ ਨੇ, ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦਾ ਖਤਰਾ ਬਣਿਆ ਹੋਇਆ, ਤਾਂ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਗਾ ਇਹ ਪਾਣੀ ਪਹੁੰਚ ਚੁੱਕਿਆ ਹੈ। ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ। ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇਹ ਤਸਵੀਰ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਕਦਰ ਬਿਹਾਰ ਦੇ ਵਿੱਚ ਜਿਹੜਾ ਹੈ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਲੋਕ ਆਪਣਾ ਜ਼ਰੂਰੀ ਸਮਾਨ ਜਿਹੜਾ ਗਾ ਉਹ ਲੈ ਕੇ ਬਾਹਰ ਜਾ ਰਹੇ ਨੇ, ਸੁਰੱਖਿਅਤ ਥਾਂ ਤੇ ਜਾ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕਿਸ਼ਤੀ ਦੇ ਵਿੱਚ ਸਵਾਰ ਹੋ ਕੇ ਲੋਕ ਆਪਣੇ ਆਪ ਨੂੰ ਸੁਰੱਖਿਅਤ ਥਾਂ ਤੇ ਲਿਜਾ ਰਹੇ ਤਾਂ ਕਿ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ, ਕਿਉਂਕਿ ਘਰਾਂ ਦੇ ਵਿੱਚ ਤਾਂ ਪਾਣੀ ਜਿਹੜਾ ਗਾ ਭਰ ਗਿਆ, ਡੁੱਬ ਚੁੱਕੇ ਨੇ ਘਰ, ਸਮਾਨ ਜਿਹੜਾ ਗਾ ਉਹ ਵੀ ਖਰਾਬ ਹੋ ਚੁੱਕਿਆ ਘਰਾਂ ਦਾ। ਤਾਂ ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ, ਇਹ ਤਸਵੀਰਾਂ ਤਾਂ ਉਧਰ ਦਰਭੰਗਾ ਦੇ ਵਿੱਚ ਵੀ ਕੋਸੀ ਨਦੀ ਦਾ ਜਿਹੜਾ ਬੰਨ ਸੀਗਾ ਉਹ ਬੰਨ ਟੁੱਟ ਗਿਆ, ਲੱਖਾਂ ਲੋਕ ਪ੍ਰਭਾਵਿਤ ਜਿਹੜੇ ਨੇ ਹੋ ਚੁੱਕੇ ਨੇ। ਤਾਂ ਇਸ ਤੋਂ ਇਲਾਵਾ ਸੀਤਾਮੜ੍ਹੀ, ਸ਼ਿਵਹਰ ਅਤੇ ਬਗਹਾ ਜ਼ਿਲ੍ਹੇ ਦੇ ਵਿੱਚ ਵੀ ਜਿਹੜੀ ਹੈ ਬਾਗਮਤੀ ਨਦੀ ਦੇ ਛੇ ਜਿਹੜੇ ਨੇ ਤੱਟ ਬੰਦ ਨੇ ਉਹ ਟੁੱਟ ਗਏ ਨੇ। ਤਾਂ ਇਸ ਕਦਰ ਜਿਹੜੀ ਹੈ ਤਬਾਹੀ ਬਿਹਾਰ ਦੇ ਵਿੱਚ ਮਚਾਈ ਹੋਈ ਹੈ ਹੜ੍ਹਾਂ ਨੇ। ਦਰਅਸਲ ਨੇਪਾਲ ਦੇ ਵਿੱਚ ਭਾਰੀ ਬਾਰਿਸ਼ ਹੋਈ ਹੈ, ਭਾਰੀ ਬਾਰਿਸ਼ ਹੋਈ, ਇਸ ਤੋਂ ਬਾਅਦ ਜਿਹੜਾ ਪਾਣੀ ਸੀਗਾ ਬਿਹਾਰ ਵੱਲ ਨੂੰ ਛੱਡ ਦਿੱਤਾ ਗਿਆ, ਜਿਸ ਕਰਕੇ ਬਿਹਾਰ ਦੀਆਂ ਤੇਰਾਂ ਨਦੀਆਂ ਲਾਲ ਨਿਸ਼ਾਨ ਦੇ ਖਤਰੇ ਤੇ ਨੇ। ਤਾਂ ਕਈ ਜਿਹੜੀਆਂ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ, ਜਿਸ ਨਾਲ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਗਏ ਨੇ। ਤਾਂ ਬਿਹਾਰ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਨੇ, ਕਿਸ ਤਰ੍ਹਾਂ ਹਾਲਾਤ ਜਿਹੜੇ ਨੇ ਬਿਹਾਰ ਦੇ ਵਿੱਚ ਬਣੇ ਨੇ। ਬਿਹਾਰ ਤੋਂ ਤਾਜ਼ਾ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਲੋਕਾਂ ਦੇ ਵਿੱਚ ਸਹਿਮਾ ਡਰ ਹੈ, ਕਿਉਂਕਿ ਲੋਕਾਂ ਦੇ ਘਰ-ਬਾਰ ਜਿਹੜੇ ਨੇ ਉਹ ਖਰਾਬ ਹੋ ਗਏ ਨੇ, ਘਰ ਪਾਣੀ ਦੇ ਵਿੱਚ ਡੁੱਬ ਗਏ ਨੇ। ਤਾਂ ਆਪਣੇ ਆਪ ਨੂੰ ਬਚਾਉਣ ਦੇ ਲਈ, ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਲਈ ਲੋਕ ਹੁਣ ਕਿਸ਼ਤੀ ਦੇ ਜ਼ਰੀਏ ਜਿਹੜੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਮਜਬੂਰ ਨੇ। ਤਸਵੀਰਾਂ ਬਿਹਾਰ ਦੀਆਂ ਇਹ ਤਸਵੀਰਾਂ ਨੇ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਵਹਾਅ ਤੁਸੀਂ ਵੇਖ ਸਕਦੇ ਹੋ ਪਾਣੀ ਦਾ ਕਿ ਕਿੰਨਾ ਤੇਜ਼ ਵਹਾਅ ਹੈਗਾ, ਕਿੰਨਾ ਖਤਰਨਾਕ ਜਿਹੜਾ ਹੈਗਾ ਇਹ ਵਹਾਅ। ਤਾਂ ਲੋਕ ਜ਼ਰੂਰ ਡਰੇ ਹੋਏ ਹੈਗੇ ਨੇ। ਨਦੀਆਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਵੱਧ ਗਿਆ, ਜਿਸ ਕਰਕੇ ਤੇਜ਼ ਵਹਾਅ ਹੋ ਰਿਹਾ, ਤਾਂ ਲੋਕਾਂ ਦੇ ਡਰ ਦਾ ਮਾਹੌਲ ਹੈ। ਤਾਂ ਕਈ ਘਰਾਂ ਦੇ ਵਿੱਚ ਪਾਣੀ ਵੜ ਗਿਆ, ਤਾਂ ਲੋਕ ਬਾਹਰ ਜਾ ਰਹੇ ਨੇ, ਬੇਘਰ ਹੋ ਰਹੇ ਨੇ, ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਮਜਬੂਰ ਹੈਗੇ ਨੇ। ਤਾਂ ਇਹ ਤਸਵੀਰਾਂ ਬਿਹਾਰ ਦੀਆਂ ਇਹ ਤਸਵੀਰਾਂ ਨੇ। ਨੇਪਾਲ ਦੇ ਵਿੱਚ ਬਾਰਿਸ਼ ਹੁੰਦੀ ਹੈ, ਉਸ ਤੋਂ ਬਾਅਦ ਪਾਣੀ ਜਿਹੜਾ ਹੈਗਾ ਬਿਹਾਰ ਵੱਲ ਛੱਡ ਦਿੱਤਾ ਜਾਂਦਾ ਹੈ। ਉਸ ਦੌਰਾਨ ਤਿੰਨ ਜ਼ਿਲ੍ਹਿਆਂ ਦੇ ਵਿੱਚ ਪਾਣੀ ਵੜ ਗਿਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਤੁਸੀਂ ਵੇਖ ਸਕਦੇ ਹੋ ਲੋਕਾਂ ਦੇ ਘਰ ਨੇ ਉਹ ਵੀ ਡੁੱਬ ਰਹੇ ਨੇ। ਤਾਂ ਉਧਰ ਕਿਸ਼ਤੀਆਂ ਦੇ ਜ਼ਰੀਏ ਲੋਕ ਦੂਜੀ ਥਾਂ ਤੇ ਜਾਣ ਦੇ ਲਈ ਮਜਬੂਰ ਨੇ। ਬਿਹਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਜ਼ਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।